ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਮੋਦੀ ਸਰਕਾਰ ਨੇ ਸਾਡੇ ਡਰਾਈਵਰ ਭਰਾਵਾਂ ਦੇ ਖਿਲਾਫ ਬਹੁਤ ਮਾੜਾ ਕਾਨੂੰਨ ਲਿਆਉਣ ਜਾ ਰਹੀ ਆ ਤੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ, ਜਦੋਂ ਅਸੀਂ ਦਿੱਲੀਓਂ ਉੱਠੇ ਸੀਗੇ, ਉਦੋਂ ਇਹ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਜਿਹੜੇ ਕਾਨੂੰਨ ਲਿਆਉਣਾ ਚਾਹੁੰਦੇ ਬਿਜਲੀ ਵਾਲਾ, ਉਹ ਅਸੀਂ ਨਹੀਂ ਲਿਆਵਾਂਗੇ। ਅੱਜ ਉਹ ਕਾਨੂੰਨ ਮੁੜ ਕੇ ਦੁਬਾਰਾ ਲਾਗੂ ਕਰਨ ਤੇ ਸਰਕਾਰ ਤੁਲੀ ਆ। ਸਾਡਾ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ, ਇਹ ਕਰਜ਼ਾ ਸਾਡੇ ਸਿਰ ਨਹੀਂ ਚੜ੍ਹਿਆ, ਇਹ ਸਰਕਾਰਾਂ ਨੇ ਕਰਜ਼ਾ ਚੜ੍ਹਾਇਆ। ਸਾਨੂੰ ਮਾੜੇ ਬੀਜ ਦਿੱਤੇ, ਸਾਨੂੰ ਫਸਲਾਂ ਦੇ ਭਾਅ ਨਹੀਂ ਦਿੱਤੇ। ਜਦੋਂ ਦੇਸ਼ ਭੁੱਖਾ ਮਰਦਾ ਸੀਗਾ, ਉਦੋਂ ਇਹਨਾਂ ਨੇ ਸਾਨੂੰ ਦਵਾਈਆਂ, ਬੀਜ ਲਿਆ ਲਿਆ, ਮਾੜੇ ਬੀਜ ਲਿਆ ਲਿਆ ਕੇ ਦੇ ਕੇ ਸਾਨੂੰ ਉਹ ਪੋਜੀਸ਼ਨ ਤੇ ਖੜ੍ਹਾ ਕਰ ਦਿੱਤਾ। ਜਾਂ ਤਾਂ ਅੱਜ ਕਿਸਾਨ ਖੁਦਕੁਸ਼ੀ ਕਰਦਾ, ਜਾਂ ਕਿਸਾਨ ਅੱਜ ਆਪਣੇ ਬੱਚਿਆਂ ਨੂੰ ਜ਼ਮੀਨਾਂ ਵੇਚ ਕੇ ਬਾਹਰ ਨੂੰ ਭੇਜਣ ਲਈ ਮਜਬੂਰ ਹੋਇਆ ਬੈਠਾ ਆ। ਇਸ ਕਰਕੇ 16 ਤਰੀਕ ਦੀ ਬੰਦ ਦੀ ਜੋ ਕਿਸਾਨ ਮੋਰਚੇ ਵੱਲੋਂ ਕਾਲ ਆ, ਉਹਦੇ ਸੰਬੰਧ ਵਿੱਚ ਤੇ ਮੁਲਾਜ਼ਮ ਭਰਾਵਾਂ ਵੱਲੋਂ ਤੇ ਮਜ਼ਦੂਰ ਭਰਾਵਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਆ। ਉਹਦੇ ਸੰਬੰਧ ਵਿੱਚ ਸ਼ਹਿਰ ਦੇ ਵਿੱਚ ਅਸੀਂ ਆਪਣੇ ਪੇਪਰ ਵੰਡ ਰਹੇ ਹਾਂ, ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ ਵੀ 16 ਤਰੀਕ ਦੀ ਬੰਦ ਦੀ ਕਾਲ ਆ, ਉਹਦੇ ਵਿੱਚ ਸਾਡਾ ਸਾਥ ਦਿਓ। 16 ਤਰੀਕ ਨੂੰ ਕਿਸੇ ਭਰਾ ਨੇ ਦੁਕਾਨ ਨਹੀਂ ਖੋਲ੍ਹਣੀ, ਦੁਕਾਨਾਂ ਬੰਦ ਕਰਕੇ ਆਲੋਵਾਲ ਗੇਟ ਦੇ ਉੱਤੇ ਉੱਥੇ ਟ੍ਰੈਫਿਕ ਜਾਮ ਕੀਤਾ ਜਾਊਗਾ। ਸਵੇਰ ਤੋਂ ਲੈ ਕੇ 4 ਵਜੇ ਤੱਕ, ਸ਼ਾਮ ਤੱਕ ਟ੍ਰੈਫਿਕ ਬੰਦ ਰਹਿਣਾ ਆ। ਉਹਦੇ ਸੰਬੰਧ ਵਿੱਚ ਬੇਨਤੀ ਕਰ ਰਹੇ ਆ। ਬਾਕੀ ਮੇਰਾ ਵੀਰ ਮਨੋਹਰ ਸਿੰਘ ਜੀ ਇਹ ਤੁਹਾਨੂੰ ਦੱਸਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਕੇ 16 ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਲਈ ਸੱਦਾ ਦੇ ਰਹੇ ਆ ਵੀ ਉਦਣ ਨੂੰ ਦੁਕਾਨਾਂ ਬੰਦ ਰੱਖਿਓ, ਸਾਰੇ ਕਾਰੋਬਾਰ ਬੰਦ ਰੱਖਿਓ। ਇਹ ਜਿਹੜਾ ਭਾਰਤ ਬੰਦ ਆ, ਇਹਦੇ 'ਚ ਟ੍ਰੇਡ ਯੂਨੀਅਨਾਂ ਸਾਰੇ ਭਾਰਤ ਦੀਆਂ ਪਹਿਲਾਂ ਹੜਤਾਲ ਦਾ ਸੱਦਾ ਦੇ ਚੁੱਕੀਆਂ। ਜਿੰਨੇ ਵੀ ਟਰੱਕ ਭਰਾ ਵਾ, ਟਰੱਕ ਵਾਲੇ ਭਰਾ ਵਾ, ਬੱਸਾਂ ਵਾਲੇ ਆ, ਜਾਂ ਹਰ ਇੱਕ ਗੱਡੀ ਵਾਲਾ ਜਿਹੜਾ ਡਰਾਈਵਰ ਆ, ਉਹਨਾਂ ਦੇ ਜਿਹੜੇ ਥੋਪੇ ਗਏ ਕਾਨੂੰਨ ਵੀ 7 ਲੱਖ ਰੁਪਈਆ ਜੁਰਮਾਨਾ, 10 ਸਾਲ ਕੈਦ, ਉਹਦੇ ਖਿਲਾਫ ਵੀ, ਤੇ ਜੋ ਸਾਡੇ ਤੇ ਦਿੱਲੀ ਸਾਡੇ ਨਾਲ ਵਾਅਦਾ ਕੀਤਾ ਸੀ ਲਿਖਤੀ ਰੂਪ ਤੇ, ਉਹ ਮੋਦੀ ਸਰਕਾਰ ਅਜੇ ਤਾਈਂ ਨਹੀਂ ਮੰਨੀ। ਉਹਦੇ ਵਿੱਚ ਸੀਗਾ ਵੀ ਜਿਨ੍ਹਾਂ ਤੇ ਕੇਸ ਬਣੇ ਆ, ਉਹ ਵਾਪਸ ਲਵਾਂਗੇ ਔਰ ਜਿਹੜੇ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਲਖੀਮਪੁਰ ਖੀਰੀ ਵਾਲਾ ਜਿਹੜਾ ਵਾ ਮਸਲਾ, ਉਹ ਅਜੇ ਸਾਡੇ ਕਿਸਾਨਾਂ ਦੇ ਜਿਹੜਾ ਵਾ ਕੇਸ ਪਾਏ ਆ, ਉਹ ਵਾਪਸ ਲੈਣੇ ਚਾਹੀਦੇ ਤੇ ਜਿਨ੍ਹਾਂ ਨੇ ਕਤਲ ਕੀਤੇ ਆ, ਜਿਨ੍ਹਾਂ ਸ਼ਹੀਦ ਕੀਤੇ ਸਾਡੇ ਕਿਸਾਨ, ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਔਰ 10,000 ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਪੈਨਸ਼ਨ ਸਕੀਮ ਚਾਹੀਦੀ ਆ, ਮਹੀਨੇ ਦੀ 10,000, ਔਰ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ MSP ਜਿਹੜੀ ਆ, C2 plus ਦੇ ਆਧਾਰ ਤੇ ਜਿਹੜੀ ਆ ਹਰ ਇੱਕ ਫਸਲ, ਸਬਜ਼ੀ ਤੋਂ ਲੈ ਕੇ ਸਾਰੀਆਂ ਫਸਲਾਂ ਜਿਹੜੀਆਂ ਚੁੱਕਣ ਦੀ ਗਾਰੰਟੀ ਕੀਤੀ ਜਾਵੇ। ਇਹਨਾਂ ਗੱਲਾਂ ਨੂੰ ਲੈ ਕੇ 16 ਤਰੀਕ ਨੂੰ ਭਾਰਤ ਬੰਦ ਕਰ ਰਹੇ ਹਾਂ ਤੇ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਉਸ ਦਿਨ ਸਾਰੇ ਕਾਰੋਬਾਰ ਬੰਦ ਰੱਖਿਓ, ਕੋਈ ਟ੍ਰੈਫਿਕ ਨਾ ਚੱਲੇ, ਕੋਈ ਦੁਕਾਨ ਨਾ ਖੁੱਲ੍ਹੇ, ਕੋਈ ਪਿੰਡਾਂ ਦੇ ਵਿੱਚ ਕੋਈ ਕੰਮ ਤੇ ਨਾ ਜਾਵੇ। ਸਾਰੇ ਇਸ ਰੋਸ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਇਕੱਠੇ ਕਰਨ ਲਈ ਅੱਜ ਅਨਾਉਂਸਮੈਂਟ ਕਰ ਰਹੇ ਹਾਂ। ਵੇਖੋ, ਕਿਸਾਨ ਜਥੇਬੰਦੀਆਂ ਇੱਕ ਗਰੁੱਪ ਜਿਹੜਾ ਵਾ, ਉਹ 13 ਤਰੀਕ ਨੂੰ ਜਿਹੜਾ ਇੱਥੇ ਮਤਲਬ ਸੱਦਾ ਦਿੱਤਾ ਉਹਨਾਂ ਨੇ ਜਾਣਾ, ਉਹ ਜਾ ਰਹੇ ਆ। ਅਸੀਂ ਜਿਹੜੀਆਂ ਵਾ ਸੰਯੁਕਤ ਕਿਸਾਨ ਮੋਰਚੇ ਵਾਲੇ, ਪੰਜਾਬ ਦੇ ਵਿੱਚ 37 ਜਮ੍ਹਾਂ 1, 38 ਕਿਸਾਨ ਜਥੇਬੰਦੀਆਂ, ਭਾਰਤ ਵਿੱਚ 500 ਦੇ ਕਰੀਬ ਜਥੇਬੰਦੀ, ਉਹ ਅਸੀਂ ਭਾਰਤ ਬੰਦ ਕਰ ਰਹੇ ਹਾਂ। ਉਹ ਉਸ ਤੋਂ ਬਾਅਦ ਤਿਆਰੀ ਕਰਕੇ ਕੋਈ ਦਿੱਲੀ ਵਾਲਾ ਪ੍ਰੋਗਰਾਮ ਬਣ ਸਕਦਾ। ਅਸੀਂ ਕਹਿੰਦੇ ਜਿਹੜੇ ਜਾ ਰਹੇ ਠੀਕ ਆ, ਪਰ ਉਹ ਅਜੇ ਪੂਰੀ ਤਿਆਰੀ ਕਰਕੇ ਜਾਣਾ ਚਾਹੀਦਾ। ਤੇ ਜੋ ਜਾ ਰਹੇ, ਅਸੀਂ ਤਾਂ ਸੰਯੁਕਤ ਮੋਰਚੇ ਦੇ ਆਧਾਰ ਤੇ ਜਿਹੜਾ ਵਾ ਸਾਡਾ ਸੱਦਾ ਵਾ ਭਾਰਤ ਬੰਦ ਦਾ 16 ਤਰੀਕ ਨੂੰ ਲਾਮਬੰਦੀ ਕਰ ਰਹੇ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ। ਉਹ 'ਚ ਵੱਡੀਆਂ ਜਥੇਬੰਦੀਆਂ ਤੋਂ ਇੱਕ ਸਿੱਧੂਪੁਰ ਆ, ਜਗਜੀਤ ਸਿੰਘ ਡੱਲੇਵਾਲ, ਇੱਕ ਸਰਵਣ ਪੰਧੇਰ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਹੋਰ ਦੂਜਿਆਂ ਦਾ ਨਾਂ ਹੋਣਗੀਆਂ, 5-10 ਜਣੀਆਂ ਹੋਣਗੀਆਂ ਵੀ ਉਹ ਜਾ ਰਹੇ।